Ludhiana ਵਿੱਚ ਗਣਪਤੀ ਵਿਸਰਜਨ ਦੌਰਾਨ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ, ਜਿਸ ਤੋਂ ਬਾਅਦ ਗੋਤਾਖੋਰਾਂ ਦੀ ਮਦਦ ਨਾਲ ਨੌਜਵਾਨ ਦੀ ਡੈੱਡ ਬਾਡੀ ਬਰਾਮਦ ਕਰ ਲਈ ਗਈ ਹੈ। ਮ੍ਰਿਤਕ ਦੀ ਪਹਿਚਾਣ ਕਿਲਾ ਮੁਹੱਲੇ ਦੇ ਰਹਿਣ ਵਾਲੇ ਸਤਾਈ ਸਾਲਾ ਹਰਸ਼ ਦੇ ਰੂਪ ਵਿੱਚ ਹੋਈ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਲੁਧਿਆਣਾ ਦੇ ਥਾਣਾ ਲਾਡੋਵਾਲ ਦੇ ਇੰਚਾਰਜ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਬੀਤੇ ਦੇਰ ਸ਼ਾਮ ਗਣਪਤੀ ਵਿਸਰਜਨ ਦੌਰਾਨ ਸਤਲੁਜ ਵਿੱਚ ਇੱਕ ਨੌਜਵਾਨ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਿਆ ਸੀ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਗੋਤਾਖੋਰਾਂ ਦੀ ਮਦਦ ਦੇ ਨਾਲ ਨੌਜਵਾਨ ਦੀ ਡੈੱਡ ਬਾਡੀ ਬਰਾਮਦ ਕਰ ਲਈ ਗਈ ਹੈ।
ਸਰ ਅ, ਡੁੱਬਿਆ ਕੀ ਸਰ ਮਾਮਲਾ ਸਰ?
ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀਗੇ, ਜਿਨ੍ਹਾਂ ਵਿੱਚੋਂ ਇੱਕ ਉੱਥੇ ਅ, ਉਹਦੀ ਅ, ਡੁੱਬ ਗਿਆ ਸੀਗਾ ਅ, ਦਰਿਆ ਦੇ ਵਿੱਚ, ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਹੈ। ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ 'ਚ ਲੈ ਕੇ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਹੈ ਜੀ।
ਜੀ ਸਰ, ਕਿੰਨੇ ਬੰਦੇ ਡੁੱਬੇ ਸੀ ਸਰ ਤੁਸੀਂ?
ਨਹੀਂ, ਇੱਕ ਹੀ ਬੰਦਾ ਡੁੱਬਿਆ ਹੈਗਾ ਜੀ, ਉਹ ਹਰਸ਼ ਉਹਦਾ ਨਾਮ ਹੈਗਾ ਤੇ ਅ, ਉਮਰ ਉਹਦੀ ਸਤਾਈ ਸਾਲ ਦੀ ਹੈ ਤੇ ਅ, ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਜੀ ਜੀ, ਤੇ ਸਰ ਕੁਝ ਹੋਰ ਵੀ ਤੁਸੀਂ ਸਿਕਿਉਰਿਟੀ ਕੋਈ ਹੁਣ ਵਿਸਰਜਨ ਕਰ ਰਹੇ ਲੋਕੀ ਤੇ ਲੋਕਾਂ ਨੂੰ ਕੋਈ ਅਪੀਲ ਕਰੋਗੇ?
ਅਸੀਂ ਅਪੀਲ ਇਹੀ ਕਰ ਰਹੇ ਹਾਂ ਕਿ ਆਪਾਂ ਆਪਣੀ ਅ, ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਧਾ ਨਾਲ ਮਨਾਉਣੇ ਨੇ, ਬਟ ਆਪਣੀ ਜਾਨ ਦੀ ਮਾਲ ਦੀ ਰਖਵਾਲੀ ਕਰਕੇ ਕਰਦੇ ਹੋਏ ਮਨਾਉਣੇ ਨੇ। ਤੇ ਅਸੀਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਅ, ਆਪਣੀ ਅ, ਅ, ਆਪਣੀ ਜਾਨ ਦੀ ਹਿਫਾਜ਼ਤ ਰੱਖ ਕੇ ਜਿਹੜੀ ਅ, ਅ, ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ ਜੀ। Thank you.